ਜ਼ਿਮੀਂਦਾਰ ਭਰਾਵੋ, ਨਵੀਂ ਵੀਡੀਓ 'ਚ ਤੁਹਾਡਾ ਸਵਾਗਤ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਬਾਬਿਓ ਅੱਜ ਲੱਗੇ ਆਪਾਂ ਅੱਠ ਸੌ ਛੱਬੀ ਕਣਕ ਦਾ ਬੀਜ ਬੀਜਣਾ। ਤੇ ਬਾਬਿਓ ਗਿੱਲ ਹੈਗੀ ਸੀਗੀ ਘੱਟ, ਤਾਂ ਆਪਾਂ supersider ਨਾਲ ਬੀਜਾਂਗੇ ਆਪਾਂ ਚਾਰ ਕਿੱਲੇ ਅੱਜ। ਤੇ ਬਾਬਿਓ ਇਹ ਆ ਗਿਆ supersider Land Force company ਦਾ ਤੇਰਾਂ ਬੋਰਾਂ ਵਾਲਾ ਬਾਬਿਓ, ਸਾਢੇ ਅੱਠ ਫੁੱਟਾ ਰੋਟਾਵੀਟਰ ਆਹ supersider ਆ। ਤੇ ਲੋ ਵੀ ਜੱਟੋ ਲੱਗਿਆ ਵੀਰ ਬਟਾਂ ਟਪਾਉਣ ਤੇ ਖੇਤ ਦੇ ਵਿੱਚ ਕਰ ਲਏ ਆਪਾਂ ਐਂਟਰ। ਇੱਧਰ ਸਾਡੇ ਛੋਟੂ ਹੋਣੀ ਰਲਾ ਰਹੇ ਨੇ ਡੀ ਏ ਪੀ ਤੇ ਨਾਲ ਪਟਾਸ। ਤੇ ਬਾਬੇ ਹੁਣ ਕਰ ਲਿਆ ਆਪਾਂ ਪੂਰਾ ਲੋਡ। ਐਤਕੀ ਡੀ ਏ ਪੀ ਦੀ ਬੜੀ ਸਮੱਸਿਆ ਛਿੜੀ ਯਾਰ, ਪੂਰਾ ਡੀ ਏ ਪੀ ਨਹੀਂ ਦਿੱਤਾ ਹੈਗਾ। ਇੱਕ ਕਿੱਲੇ 'ਤੇ ਆਪਾਂ ਦੋ ਗੱਟੇ ਪਾਉਂਦੇ ਹਾਂ, ਤਾਂ ਇਹਨਾਂ ਨੇ ਨਾਲ ਇੱਕ ਆ ਗੁਲਾਬੀ ਜਿਹੇ ਰੰਗ ਦਾ ਪਟਾਸ ਜਿਹਾ ਦਿੱਤਾ ਤੇ ਨਾਲ ਅੱਧਾ ਪਟਾਸ, ਕਹਿੰਦੇ ਅੱਧਾ ਡੀ ਏ ਪੀ ਅੱਧਾ ਪਟਾਸ ਪਾਓ। ਚਲੋ ਬਾਬੇ ਸਰਕਾਰਾਂ ਦੀ ਮਰਜ਼ੀ। ਤੇ ਲੋ ਵੀ ਜੱਟੋ ਆਪਾਂ ਕਰਤੀ ਬਿਜਾਈ ਸ਼ੁਰੂ। ਤੇ ਅੱਜ
ਕਿਸਾਨ ਵੀਰੋ, ਆਪਾਂ ਇਹ ਬੀਜਿਆ ਸੀਗਾ ਕੱਲ੍ਹ ਖੇਤ, ਮਤਲਬ ਇਹਦੇ ਕਰਚੇ ਵੱਢ ਕੇ ਆਪਾਂ ਗੱਠਾਂ ਬਣਵਾਤੀਆਂ ਸੀਗੀਆਂ ਤੇ ਉਹਨਾਂ ਨੇ ਵਿੱਚ ਲਾਣ ਬਹੁਤ ਛੱਡਤਾ ਸੀਗਾ, ਉਹਦੇ ਕਰਕੇ ਆਪਾਂ ਮੋਟਾ ਮੋਟਾ ਜਿਹਾ ਇਕੱਠਾ ਕਰਕੇ ਅੱਗ ਵੀ ਲਾਤੀ ਸੀਗੀ। ਤੇ ਵਾ ਇਹਦੇ 'ਚ ਹੁਣ ਆਪਾਂ ਅੱਠ ਸੌ ਛੱਬੀ ਬੀਜ ਬੀਜਿਆ। ਆਹ ਤਿੰਨ ਕਿੱਲਿਆਂ ਦਾ ਘੇਰਾ ਕੱਲ੍ਹ ਬੀਜਿਆ ਸੀਗਾ, ਬਾਕੀ ਆਹ ਦੋ ਕਿੱਲੇ ਵੱਡੇ ਦੋ ਕਿੱਲੇ ਨੇ ਅੱਜ ਬੀਜਾਂਗੇ। ਤੇ ਤੁਸੀਂ ਦੇਖ ਸਕਦੇ ਹੋ ਵੀ ਰੋਟਾਵੀਟਰ ਨੇ ਆਪਣਾ supersider ਨੇ ਜਮਾਂ ਹੀ ਵਿੱਚ ਲੰਘਾਤਾ, ਨੌ ਸੌ ਉਣਹੱਤਰ ਟਰੈਕਟਰ ਆ। ਤੇ ਆਹ ਦੇਖੋ, ਤੁਹਾਨੂੰ ਦਿਖਾ ਦਿੰਦਾ ਦੀ ਪਲਾਈ ਵੀ, ਤੁਸੀਂ ਐਂ ਦੇਖ ਲਓ ਵੀ ਚਾਰ ਕੁ ਇੰਚ ਥੱਲੇ ਜਾਂਦਾ ਇਹ, ਤਿੰਨ ਚਾਰ ਇੰਚ ਲਾ ਲਓ ਵੀ ਥੱਲੇ ਜਾ ਰਿਹਾ ਬੀਜ ਵੀ।
ਜਦੋਂ ਇੱਧਰਲੇ ਪਾਸੇ ਨੌ ਸੌ ਉਣਹੱਤਰ ਨੇ ਕਰਾਈ ਹੋਈ ਆ ਬੱਲੇ ਬੱਲੇ, ਦਬਦਾ ਨਹੀਂ ਹੈਗਾ। ਤੇ supersider ਹੈਗਾ ਜਿਵੇਂ ਸਾਢੇ ਅੱਠ ਫੁੱਟਾ, ਪੂਰਾ ਨਹੀਂ ਪਰਵਾਹ ਮੰਨ ਰਿਹਾ ਵੀ ਸਾਢੇ ਅੱਠ ਹੈਗੇ ਨੌ ਆ, ਜੇ ਦਸ ਫੁੱਟਾ supersider ਪਾ ਦਿਓ ਬਾਬੇ, ਉਹ ਪੈਂਹਠ ਐਚ ਪੀ ਟਰੈਕਟਰ ਆ। ਤੇ ਇਹ ਬਿਨਾਂ ਸੀ ਆਰ ਡੀ ਆਈ ਤੋਂ ਆ, C R D I engine ਨਹੀਂ ਹੈਗਾ। ਉਹਦੇ ਬੜੇ ਸਿਆਪੇ ਨੇ, ਉਹਦੇ ਨਾਲ ਦੀ ਨਾਲ ਬੱਤੀ, ਉਹਦਾ ਐ ਨਹੀਂ ਪਤਾ ਬਾਬੇ ਉਹ ਕਿੱਥੇ ਸਿਗਨਲ ਦਿਖਾ ਦੇਵੇ, ਬੱਤੀ ਦਿਖਾ ਦੇਵੇ, ਇਹ ਨਹੀਂ ਪਤਾ ਬਾਹੁੰਦੇ ਬਾਹੁੰਦੇ ਦਿਖਾ ਦੇਵੇ। ਪਰ ਬਾਕੀ ਕੰਪਨੀ ਨੇ ਤਕਨੀਕ ਤਾਂ ਵਧੀਆ ਬਣਾਈ ਵੀ ਆ। ਤੇ ਆਹ ਲੋ ਵੀ ਜਦੋਂ ਇੱਧਰਲੇ ਪਾਸੇ ਨੌ ਸੌ ਉਣਹੱਤਰ ਦੇ ਮੂਹਰੇ ਬਾਈ ਉਹਨਾਂ ਨੇ ਜਿਹੜਾ ਖੰਭਾ ਦਿਖਿਆ, ਸਾਰਾ ਕੁਝ ਦਿਖਿਆ, ਹੁੱਕ ਕੀ, ਡਰਾਵਰ ਕੀ, ਸਭ ਕੁਝ ਬਾਈਆਂ ਨੇ ਮੂਹਰੇ ਲਾ। ਲੋ ਵੀ ਜਦੋਂ ਤੁਸੀਂ ਬੜਕ ਚੈੱਕ ਕਰੋ ਨੌ ਸੌ ਉਣਹੱਤਰ ਦੀ, ਟਰੈਕਟਰ ਕਾਹਨੂੰ ਦਾ ਜਹਾਜ਼ ਹੀ ਲੱਗਦਾ। ਤੇ ਪਿੱਛੇ ਲੈਂਡ ਫੋਰਸ ਦਾ ਸਾਢੇ ਅੱਠ ਫੁੱਟਾ supersider ਆ ਬਾਬਿਓ, ਇਹ ਤੇਰਾਂ ਪੋਰ ਨੇ ਇਹਦੇ। ਤੇ ਇੱਕ ਮੇਨ ਗੱਲ ਬਾਬਿਓ ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਜਿਹੜੀ ਦੱਸਣੀ ਸੀਗੀ, ਲੋ ਵੀ ਜੱਟੋ ਇਹ ਮੇਨ ਗੱਲ ਆ ਵੀ supersider 'ਚ ਐਤਕੀ ਕੰਪਨੀ ਨੇ ਕਰਤਾ ਸੁਧਾਰ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਪਿੱਛੇ ਰੂਲਾ ਹੁੰਦਾ ਪੋਰਾਂ ਦੇ ਪਿੱਛੇ ਵਾਲਾ ਰੂਲਾ, ਇਹਦੇ ਵਿੱਚ ਕੱਟ ਦਿੱਤੇ ਹੋਏ ਨੇ, ਪੂਰਾ ਬੇਲਰ ਸਾਫ਼ ਨਹੀਂ ਹੈਗਾ ਪਲੇਨ। ਇਹਦੇ ਵਿੱਚ ਜਿੱਥੇ ਦਾਣੇ ਗਿਰਨਗੇ ਪੋਰਾਂ ਦੇ ਸਾਹਮਣੇ, ਉੱਥੇ ਇਹਨਾਂ ਨੇ ਕੱਟ ਦਿੱਤੇ ਹੋਏ ਨੇ ਰੂਲੇ ਦੇ ਵਿੱਚ, ਕਿਉਂਕਿ ਦਾਣੇ ਨੂੰ ਦਾਬ ਨਾ ਆਵੇ। ਇਹ ਸਭ ਤੋਂ ਵਧੀਆ ਗੱਲ ਆ ਕੰਪਨੀ ਨੇ ਸੁਧਾਰ ਕਰੀ ਵੀ ਆ, ਕਿਉਂਕਿ ਜਿਵੇਂ ਜਿਵੇਂ ਲੋਕ ਕੰਪਲੇਂਟਾਂ ਜਾਂਦੀਆਂ ਨੇ ਵੀ ਦਾਣੇ ਦੀ ਜਗ੍ਹਾ ਦੱਬਦਾ, ਤਾਂ ਕੰਪਨੀ ਨੇ ਸੁਧਾਰ ਕਰਿਆ ਵਾ, ਕੱਟ ਦੇ ਤੇ। ਸਭ ਤੋਂ ਵਧੀਆ ਗੱਲ ਆ ਵੀ ਨਾ ਗਿੱਲ ਉੱਡਦੀ ਆ ਆਪਣੀ। ਤੇ ਇੱਧਰਲੇ ਪਾਸੇ ਜੋ ਟੋਪਾ ਬਣਵਾਏ ਸੀਗੇ ਇਕੱਠੇ, ਤਾਂ ਇਹਨਾਂ ਨੇ ਪਤੰਦਰਾਂ ਨੇ ਪਰਾਲੀ ਛੱਡਤੀ ਜ਼ਿਆਦੇ ਖੇਤਾਂ ਦੇ ਵਿੱਚ, ਤਾਂ ਹੁਣ ਸਾਡਾ ਲਵਾ ਰਿਹਾ ਏ ਜ਼ੋਰ।
ਮੋਹਿਤ, ਇੱਧਰ ਦੇਖ।
ਤਾਂ ਆਪਾਂ ਇੱਕ ਹੋਰ ਵੀ ਪ੍ਰੋਜੈਕਟ ਕਰਾਇਆ ਤਿਆਰ ਵੀ ਜਿਹੜਾ ਪਿੱਛੇ ਸੁਹਾਗਾ ਹੁੰਦਾ ਆਪਣਾ, ਸੁਹਾਗੇ ਦੇ ਪਿਛਲੇ ਪਾਸੇ ਪੱਤੀਆਂ ਲਵਾਤੀਆਂ, ਉਹ ਇਕੱਠਿਆ ਕਰਨ ਨੂੰ, ਉਹ ਵੀ ਦਿਖਾਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ।
ਲੋ ਵੀ ਜਟੋ, ਅੱਜ ਫੇਰ ਬਿਜਾਈ ਕਰਤੀ ਸ਼ੁਰੂ ਤੜਕੇ ਤੜਕੇ। ਤੜਕੇ ਦੇ ਵੀ ਕਾਹਦਾ ਗਿਆਰਾਂ ਵੱਜ ਗਏ।
ਤੇ ਹਲੇ ਮੌਸਮ ਸਾਥ ਨਹੀਂ ਦੇ ਰਿਹਾ ਹੈਗਾ, ਪੂਰਾ ਸਲਾਬਾ ਜਿਹਾ ਹੋਇਆ ਪਿਆ, ਧੁੰਦੇ ਧੁੰਦ ਹੋਈ ਪਈ ਆ। ਰਾਤ ਨੂੰ ਜੇ ਵਾਹੀ ਕਰਦੇ ਆ ਛੇ ਸਾਢੇ ਛੇ ਵਜੇ ਤੋਂ ਬਾਅਦ ਵਾਹੀ ਨਹੀਂ ਹੁੰਦੀ ਹੈਗੀ, ਕਿਉਂਕਿ ਧੁੰਦ ਦਿਖਣ ਨਹੀਂ ਹੁੰਦੀ ਹੈਗੀ ਮੂਹਰੇ। ਰਾਤ ਵੀ ਬੜੇ ਔਖੇ ਹੋ ਕੇ ਹਲ ਕੱਢੇ ਨੇ। ਆਹ ਖੇਤਾਂ 'ਚ ਬਾਬੇ ਉਹ ਗਿੱਲ ਹੈਗੀ ਸੀ ਥੋੜ੍ਹੀ ਜਿਹੀ ਘੱਟ, ਤੇ ਉਹਦੇ ਕਾਰਨ ਰਾਤ ਹਲ ਵੀ ਨਹੀਂ ਨਿਕਲ ਰਹੇ ਸੀਗੇ। ਆਹ ਦੇਖੋ ਤੁਸੀਂ, ਗਿੱਲ ਵੀ ਪੂਰਾ ਬਣਦੀ ਨਹੀਂ ਹੈਗੀ ਗੱਲਬਾਤ, ਸੁੱਕੀ ਪਈ ਆ। ਫਿਰ ਹੁਣ ਜੇ ਕਣਕ ਨਹੀਂ ਬੀਜਦੇ ਹੈਗੇ, ਲੇਟ ਕਰਦੇ ਆ, ਤਾਂ ਫਿਰ ਗਾਹਾਂ ਜਾ ਕੇ ਸਵਾ ਹੀ ਹੋ ਜੂਗੀ ਕਣਕ ਬੀਜਦੇ ਬੀਜਦੇ ਨੂੰ, ਤਾਂ ਰਿਸਕ ਜਿਹਾ ਲੈ ਕੇ ਬਾਅਦ ਚੋਂ ਪਾਣੀ 'ਚ ਛਿੱਟਾ ਮਾਰ ਦਾਂਗੇ। ਤੇ ਅੱਜ ਆਪਾਂ ਬਾਬਿਓ ਲੱਗੇ ਆ ਦੋ ਸੌ ਬਾਈ ਬੀਜ ਬੀਜਣ, ਦੋ ਸੌ ਬਾਈ ਲੱਗੇ ਆ ਬਾਬਿਓ ਬੀਜਣ। ਨਾਲ ਇੱਕ ਪਟਾਸ ਜੀ ਦਾ ਥੈਲਾ ਪਾ ਦਿੰਦੇ ਆ, ਨਾਲ ਡਾਈ ਪਾ ਦਿੰਦੇ ਆ, ਕਿਉਂਕਿ ਹੁਣ ਐਤਕੀ ਡਾਈ ਵੀ ਥੋੜ੍ਹੀ ਜਿਹੀ ਸ਼ਾਰਟੇਜ ਚੱਲ ਰਹੀ ਸੀਗੀ। ਤੇ ਬਾਕੀ ਇੱਧਰ ਸਾਡੇ ਸਰਦਾਰ ਹੋਣੀ ਵੀ ਲੱਗੇ ਪਏ ਆ, ਗੋਵਿੰਦਾ ਸਰਦਾਰ, ਯਾਸ ਬਾਈਆਂ, ਤੇ ਚੱਲ ਰਿਹਾ ਕੰਮ ਜੁਰਾਂ ਸ਼ੁਰਾਂ ਤੇ। ਆਹ ਨਾਲ ਡਾਈ ਰਲਾ ਰਹੇ ਆ, ਨਾਲ ਪਟਾਸ ਜੀ ਆ। ਇਹ ਬਾਬੇ ਉਹ ਰਾਤ ਨੂੰ ਪਾਣੀ ਵੀ ਛੱਡ ਜਾਂਦੀ ਆ, ਜਿਹੜੀ ਆ ਪਟਾਸ ਜੀ ਆ ਗੁਲਾਬੀ ਜਿਹੇ ਰੰਗ ਦੀ, ਉਹ ਰਾਤ ਨੂੰ ਪਾਣੀ ਵੀ ਛੱਡ ਜਾਂਦੀ ਆ, ਤਾਂ ਇਹ ਵੀ ਖਾਲੀ ਕਰਨਾ ਪੈਂਦਾ। ਹੁਣ ਤਿੰਨ ਦਿਨ ਹੋ ਗਏ ਕਣਕ ਬੀਜਦਿਆਂ ਨੂੰ, ਰੋਜ਼ ਹੀ ਰਾਤ ਨੂੰ ਧੋਣਾ ਪੈਂਦਾ। ਦੇਖੋ ਪਾਈਪ ਵੀ ਇਹਦੇ ਬਾਹਰਲੇ ਪਾਸੇ ਨੂੰ ਕੱਢੇ ਪਏ ਆ, ਕਿਉਂਕਿ ਪਾਣੀ ਛੱਡ ਜਾਂਦਾ। ਆਹ ਦੇਖੋ, ਆਹ ਫਿਰ ਉਹਨਾਂ ਦੇ ਪਾਈਪ ਜੀ ਐਤਕੀ ਬਾਹਰ ਹੀ ਕੱਢਤੇ ਸੀਗੇ, ਆਹ ਕੋਈ ਸਲਾਬ ਛੱਡੀ ਪਈ ਆ ਵਿੱਚ। ਤੇ ਦੋ ਸੌ ਬਾਈ ਬੀਜ ਆਪਾਂ ਕਰ ਲਿਆ ਬਾਬੇ, ਆਹ ਦੋ ਸੌ ਬਾਈ ਬੀਜ ਆ, ਤੇ ਆਪਾਂ ਦੋ ਸੌ ਬਾਈ ਬੀਜਾਂਗੇ, ਕਿਉਂਕਿ ਹੁਣ ਦੇ ਆਪਾਂ ਤਕਰੀਬਨ ਪੱਚੀ ਤੀਹ ਕਿੱਲਿਆਂ ਦਾ ਗੇੜ ਆਪਾਂ ਦੋ ਸੌ ਬਾਈ ਬੀਜਾਂਗੇ। ਕਿਉਂ ਵੀ ਗੋਬਿੰਦਿਆ, ਠੰਡ ਕੀ ਕਹਿੰਦੀ ਆ, ਬੋਲਿਆ ਵੀ ਨਹੀਂ ਜਾਂਦਾ ਬਾਬਿਓ। ਲੋ ਵੀ ਜੱਟੋ, ਮੂਹਰੇ ਮੂਹਰੇ ਬੰਦਾ ਸਾਈਡਾਂ ਤੇ ਮਾਰ ਰਿਹਾ ਦਾਣੇ, ਵੀ ਰੋਟਾਬੀਟਰ ਚੱਕ ਲੂਗਾ, ਕਿਉਂਕਿ ਸਾਈਡ ਤੇ ਪੈਂਦੇ ਨਹੀਂ ਦਾਣੇ। ਇੱਧਰਲੇ ਪਾਸੇ ਚੱਲ ਪਿਆ ਕੰਮ ਸ਼ੁਰੂ। ਤੇ ਸਾਡਾ ਇੱਧਰੋਂ ਗੋਬਿੰਦਾ ਲੱਗਿਆ ਪਿਆ ਬਾਬਿਓ, ਉਹ ਦੇਖੀ ਦੇਖੀ ਥੱਲੇ ਨਾ ਡੋਲ ਲਈ। ਦਾਣੇ ਪੀਪੇ 'ਚ ਪਾਉਣ, ਥੈਲੇ 'ਚ ਜਿਹੜਾ ਬਚ ਗਿਆ, ਕਿਉਂਕਿ ਸਲਾਬ ਛੱਡ ਜਾਂਦਾ ਇਹ, ਜੇ ਪੀਪੇ 'ਚ ਰੱਖਾਂਗੇ ਤਾਂ ਸਲਾਬ ਛੱਡ ਜੂ, ਉਹਨੂੰ ਥੈਲੇ 'ਚ ਪਾ ਦੂਗਾ। ਤੇ ਚੱਲ ਰਿਹਾ ਕੰਮ ਮਾਰੋ ਮਾਰ। ਉੱਧਰੋਂ ਹੈਰੋਂ ਵੀ ਤਿਆਰ ਬਰ ਤਿਆਰ ਆ, ਟਰੈਕਟਰ ਵੀ ਤਿਆਰ ਬਰ ਤਿਆਰ ਆ। ਨਾਲ ਦੀ ਨਾਲ ਹੁਣ ਵਾਹੁੰਦੇ, ਇੱਕ ਪਾਸੇ ਵਾਹੁਣਾ, ਕਿਉਂਕਿ ਹੁਣ ਨਾ ਤਾਂ ਨਹੀਂ ਦੁਪਹਿਰੇ ਨੂੰ ਵਾਹੁੰਦੇ ਨਹੀਂ ਹੁੰਦੇ ਆਪਾਂ ਵੀ ਗਿੱਲ ਗਿੱਲ ਨਾ ਕਿਤੇ ਉੱਡ ਜਾਵੇ, ਪਰ ਹੁਣ ਕੋਈ ਚੱਕਰ ਨਹੀਂ ਹੈਗਾ, ਮੌਸਮ ਵੀ ਸਲਾਬਾ ਜਿਹੀ ਆ, ਗਿੱਲ ਗੁੱਲ ਕਿਤੇ ਨਹੀਂ ਜਾਂਦੀ। ਕਿਉਂ ਗੋਬਿੰਦਿਆ, ਮਾਰਦੇ ਹੱਲਾ ਸ਼ੇਰੀ ਆ, ਇਹਨਾਂ ਦਾ ਹੀ ਸਹਾਰਾ।
ਹਾਂ, ਹੁਣ ਉਹ ਵੀ ਸੱਤ ਵਿੱਘੇ ਦੀ ਖੇਤ ਵਾਹੀ ਕਰਦੀ ਆਪੇ ਯਾਰ,
ਹਾਂ ਨਾ ਵਾਹੁੰਦੇ ਆ, ਦੇਖੋ ਹੈਰੋਂ ਆਪਾਂ ਉਧਰ ਖੜਾਈ ਪਈ ਆ, ਹੁਣ ਵਾਹੁੰਦੇ ਆ
ਨਾਲ ਦੇ ਨਾਲ ਚੱਕੇ ਜਾਊਗੇ ਉਹ।
ਨਾਲ ਦੀ ਨਾਲ ਚੱਕਦੇ ਫੱਟੇ ਵਾ। ਧੁੱਪ ਬਾਬੇ, ਧੁੱਪ ਵੀ ਲੱਗ ਗਈ ਨਿਕਲਣ, ਚੱਲ ਥੋੜਾ ਜਿਹਾ ਸਹਾਰਾ ਆ ਜਾਊਗਾ। ਦੇਖੋ ਬਾਬੇ ਗਿੱਲ ਹੈਗੀ ਆ ਪੂਰੀ ਪੂਰੀ ਜੱਟੋ। ਤੇ ਆਹ ਦੇਖੋ ਲੱਡੂ ਜਾਂ ਤਾਂ ਇਹਦੇ 'ਚ ਤਾਂ ਵੱਟਦਾ ਹਲੇ। ਤੇ ਆਪਾਂ ਪਹਿਲਾਂ ਤੁਹਾਨੂੰ ਵੀਡੀਓ ਦਿਖਾਈ ਆ supersider ਦੀ, supersider ਵੀ ਬੀਜ ਰਹੇ ਸੀਗੇ, ਤੇ ਇਹਦਾ ਵੀ ਤਕਰੀਬਨ ਚਾਰ ਕੁ ਇੰਚ ਡੂੰਘਾ ਆਪਾਂ ਰੱਖਿਆ, ਤੇ ਨਾਲ ਦੀ ਨਾਲ ਇਹ ਵੀ ਵਧੀਆ ਚੱਲ ਰਿਹਾ ਬਿਜਾਈ। ਇਹੋ ਜਿਹਾ ਜੇ ਮੌਸਮ ਰਿਹਾ, ਇਹ ਬਿਜਾਈ 'ਚ ਤਾਂ ਠੀਕ ਆ, ਪਰ ਜਿਨ੍ਹਾਂ ਨੇ ਰੌਣੀਆਂ ਕਰੀਆਂ ਪਈਆਂ ਨੇ ਉਹ ਨਹੀਂ ਬੱਤ ਆਉਣੀਆਂ ਹੈਗੀਆਂ। ਜੇ ਬਿਜਾਈ ਵਾਸਤੇ ਮੌਸਮ ਬਿਜਾਈ ਵਾਸਤੇ ਸਲਾਬਾ ਜਿਹਾ ਸਹੀ ਆ। ਤੇ ਵਾਹ ਵੀ ਵਾਹ, ਰੱਬ ਨੇ ਕੱਢਤੀ ਧੁੱਪ ਬਾਬਿਓ। ਤਿੰਨ ਚਾਰ ਦਿਨ ਹੋ ਗਏ ਧੁੱਪ ਨਹੀਂ ਆਪਾਂ ਨੂੰ ਦੇਖਣ ਨੂੰ ਮਿਲੀ ਹੈਗੀ, ਦਸੰਬਰ ਮਹੀਨੇ ਵਾਲਾ ਮੌਸਮ ਕਰਿਆ ਪਿਆ। ਤੇ ਇੱਧਰਲੇ ਪਾਸੇ ਖਾਲ ਪਾ ਲਈ ਸੀਗੀ, ਸਾਡੇ ਇੱਕ ਭਰਾ ਨੇ ਆ ਲਵੇ ਜੀਰੀ ਵੱਢੀ ਆ ਗਵਾਂਢੀ ਭਾਈ ਨੇ, ਤੇ ਇਹਦਾ ਵੀ ਟਰੈਲੀ ਗੜ ਗਈ ਸੀਗੀ ਇੱਧਰਲੇ ਪਾਸੇ। ਪਤੰਦਰ ਨੇ ਥੱਲੇ ਬਾਣ ਪੂਰਾ ਗਿੱਲਾ, ਇੱਥੇ ਤਾਂ ਮਸ਼ੀਨ ਗੜ ਗੜ ਕੇ ਚੱਲ ਰਹੀ ਸੀ, ਉਧਰੋਂ ਸੋਲਾਂ ਫੁੱਟੀ ਬਾਈ ਨੇ ਟਰਾਲੀ ਭਰਾ ਲਈ ਪੂਰੀ ਤੇ ਉਹ ਵੀ ਗੜ ਗਈ ਰਾਤ। ਪਿਛਲੇ ਤੁਹਾਨੂੰ ਬਲੌਗ ਤੁਸੀਂ ਦੇਖ ਸਕਦੇ ਹੋ, ਉਹ ਵੀ ਆਪਾਂ ਬਲੌਗ ਪਾਇਆ ਹੋਇਆ। ਛੱਤੀ ਤੀਹ ਨੇ ਮਾਰਿਆ ਪੂਰਾ ਜ਼ੋਰ, ਨਾਲ ਸਾਡੇ ਗੋਬਿੰਦੇ ਦਾ ਪੂਰਾ ਸਾਥ ਸੀਗਾ ਤੇ ਚੱਕ ਤੇ ਫੱਟੇ। ਜਦੋਂ ਪਹਿਲਾਂ ਹੀ ਗੇੜਾ ਦਿੱਤਾ ਸੀਗਾ ਤੇ ਹਲੇ ਦੋ ਪੋਰ ਜੇ ਹੋ ਗਏ ਸੀਗੇ ਬੰਦ, ਕਿਉਂਕਿ ਉਹ ਪਟਾਸ ਜੀ ਹੁੰਦੀ ਆ ਜਿਹੜੀ, ਉਹ ਸਲਾਬ ਛੱਡ ਜਾਂਦੀ ਆ, ਉਹਦੇ ਕਰਕੇ ਪੋਰ ਹੋ ਗਏ ਸੀਗੇ ਬੰਦ। ਤੇ ਹਲੇ ਪਹਿਲਾਂ ਹੀ ਗੇੜਾ ਦਿੱਤਾ ਸੀਗਾ ਤੇ ਚੋਬਰਾਂ ਨੇ ਨਾਲ ਦੀ ਨਾਲ ਪੱਟ ਲਿਆ।
ਪੂਰੀ ਪੂਰੀ ਜੀ ਹੋਆ, ਬਹੁਤੇ ਟਾਈਮ ਵਾਲੀ ਨਹੀਂ ਹੈਗੀ ਇਹ ਤਾਂ।